ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਪਿੰਡ ਦੌਧਰ, ਜ਼ਿਲ੍ਹਾ ਮੋਗਾ। ਆਪਣੇ ਨਾਲ ਹਨ ਬਾਪੂ ਜੀ ਸਰਦਾਰ ਹਰਦੀਪ ਸਿੰਘ ਜੀ ਖਾਲਸਾ ਮਾਣੂਕੇ ਵਾਲੇ। ਇਹਨਾਂ ਦਾ ਪਿੱਛਾ ਪਿੰਡ ਹੈਗਾ ਮਾਣੂਕੇ ਗਿੱਲ, ਜ਼ਿਲ੍ਹਾ ਮੋਗੇ ਦਾ, ਤੇ ਹੁਣ ਬਹੁਤ ਸਾਲਾਂ ਤੋਂ ਆਪਣੇ ਪਿੰਡ ਰਹਿੰਦੇ ਆ। ਤੇ ਵੋਟਰ ਕਾਰਡ ਮੇਰੇ ਖਿਆਲ ਇੱਥੋਂ ਦਾ ਹੀ ਬਣਾ ਲਿਆ ਤੁਸੀਂ, ਹੈ ਨਾ? ਉੱਥੋਂ ਦਾ ਵਾ ਵੋਟਰ ਕਾਰਡ ਉੱਥੋਂ ਦਾ, ਤੇ ਇੱਥੇ ਰਹਿੰਦੇ ਹੈਗੇ ਆ, ਇਹਨਾਂ ਦਾ ਪਰਿਵਾਰ ਵੀ ਇੱਥੇ ਰਹਿੰਦਾ। ਸੋ ਇਹ ਮੇਰੇ ਖਿਆਲ ਪੰਜ ਕੁ ਮਰਲੇ ਥਾਂ ਬਾਪੂ ਕਿ ਕਿੰਨਾ ਵਾ?
ਸਾਢੇ ਪੰਜ।
ਸਾਢੇ ਕੁ ਪੰਜ ਮਰਲੇ ਥਾਂ ਵਾ। ਅਸੀਂ ਅਕਸਰ ਆਪਣੀਆਂ ਵੀਡੀਓ ਦੇ ਵਿੱਚ ਇਹ ਕਹਿੰਦੇ ਆ ਕਿ ਲੋਕ ਕੋਠੀਆਂ ਤਾਂ ਵੱਡੀਆਂ ਬਣਾ ਲੈਂਦੇ ਹੈਗੇ ਆ, ਕਿੱਲੇ ਕਿੱਲੇ ਵਾਲੀਆਂ ਕੋਠੀਆਂ ਵੀ ਦੇਖੀਆਂ, ਪਰ ਉਹਦੇ ਵਿੱਚ ਸਬਜ਼ੀਆਂ ਲਈ ਬਗੀਚੀ ਕਿਤੇ ਕਿਸੇ ਨਾ ਕਿਸੇ ਦੇ ਦੇਖਣ ਨੂੰ ਮਿਲਦੀ ਆ। ਬਣਾਈਆਂ ਹੈਗੀਆਂ, ਪਰ ਉਸ ਮੁਤਾਬਕ ਜਿੰਨੀ ਕੁ ਸਾਨੂੰ ਜ਼ਰੂਰਤ ਆ। ਪਹਿਲਾਂ ਤਕਰੀਬਨ ਘਰ ਘਰ ਸੋ ਲੋਕ ਸਬਜ਼ੀ ਉਗਾ ਲੈਂਦੇ ਸੀਗੇ, ਕੋਈ ਲਸਣ, ਪਿਆਜ਼, ਮੇਥੀ, ਧਨੀਆ, ਬੇਲਾਂ ਲਾ ਦੇਣੀਆਂ, ਕੰਧਾਂ ਨੂੰ ਚੜ੍ਹਾ ਦੇਣੀਆਂ, ਜਾਂ ਖੇਤ ਖੇਤ ਬੰਨੇ ਵੀ ਰਾਹਾਂ ਦੇ ਉੱਤੇ ਲਾ ਲਾਉਂਦੇ ਹੁੰਦੇ ਸੀਗੇ।
ਲਾਉਂਦੇ ਸੀ।
ਅਤੇ ਸਬਜ਼ੀ ਉਹਦਾ ਮੁੱਲ ਲੈਣਾ ਵੀ ਮਤਲਬ ਹੋਰ ਹੀ ਗੱਲ ਜਿਹੀ ਲੱਗਦੀ ਸੀਗੀ। ਪਰ ਜਦੋਂ ਕੋਈ ਮਹਿਮਾਨ ਆ ਜਾਂਦੇ ਸੀਗੇ ਤਾਂ ਲੋਕ ਸ਼ੌਂਕ ਨਾਲ ਫਿਰ ਉਹ ਤੋਂ ਖਰੀਦਦੇ ਸੀਗੇ, ਸ਼ਹਿਰ ਜਾ ਕੇ ਵੀ ਲਿਆਉਂਦੇ ਸੀਗੇ ਅਤੇ ਫਿਰ ਆਪਣੇ ਪਿੰਡਾਂ ਦੇ ਵਿੱਚ ਵੇਚਣ ਆਉਣ ਲੱਗ ਗਏ।
ਹਾਂਜੀ, ਮੁੱਲ ਖਰੀਦਦੇ ਸੀ।
ਪਰ ਹੁਣ ਕੀ ਹੋ ਗਿਆ, ਜਿਹੜੇ ਤਾਂ ਵੇਚਦੇ ਆ ਉਹਨਾਂ ਦਾ ਤਾਂ ਹੈਗਾ ਕੰਮ ਵੀ ਠੀਕ ਆ, ਕਿਰਤ ਬੰਦਾ ਸੱਚੇ ਦਿਲੋਂ ਕਰਦਾ ਹੈਗਾ ਗਾ।
ਹਾਂਜੀ ਹਾਂਜੀ,
ਪਰ ਕੀ ਆ ਕਿ ਜਿਹੜਾ ਸ਼ਹਿਰ ਸਬਜ਼ੀਆਂ ਪਹੁੰਚ ਰਹੀਆਂ ਹੈਗੀਆਂ ਵਾ, ਉਹ ਲੋਕ ਵੱਧ ਝਾੜ ਲੈਣ ਦੇ ਲਈ ਇਹੋ ਜਿਹੀਆਂ ਸਪਰੇਆਂ ਕਰਦੇ ਆ, ਇੰਨੀਆਂ ਖਾਦਾਂ ਯੂਰੀਆ ਪਾਉਂਦੇ ਆ, ਇੱਥੋਂ ਤੱਕ ਕੀ ਆ ਕਿ ਇਹ ਟੀਕੇ ਵੀ ਲਾਉਂਦੇ ਹੈਗੇ ਆ ਤਾਂ ਕਿ ਉਹਦਾ ਰਾਤੋਂ ਰਾਤ ਉਹਦਾ ਭਾਰ ਵੱਧ ਜੇ ਅਤੇ ਮੰਡੀ 'ਚ ਉਹ ਸਿੱਟੇ ਆਉਂਦੇ ਆ।
ਮਜਬੂਰੀ ਬਸ। ਜੀ। ਹਾਂਜੀ ਹਾਂਜੀ।
ਇਹੋ ਜਿਹੇ ਲੋਕ ਵੀ ਆ ਜਿਹੜੇ ਇਹ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹ ਸ਼ਹਿਰ ਤਾਂ ਮੰਡੀ ਵਿੱਚ ਮੁਫਤ ਦੇ ਭਾਅ ਨੂੰ ਸਿੱਟੇ ਆਉਂਦੇ ਆ।
ਜੀ
ਜਿਹੜੀ ਸਬਜ਼ੀ ਇੱਥੇ ਪਿੰਡਾਂ 'ਚ ਲਗਭਗ ਤੀਹ ਪੈਂਤੀ ਰੁਪਏ ਕਿੱਲੋ ਵਿਕਦੀ ਆ, ਉੱਥੇ ਚਾਰ ਪੰਜ ਰੁਪਏ ਕਿੱਲੋ ਰੇਟ ਹੁੰਦਾ। ਕਿਉਂਕਿ ਮੈਂ ਸਬਜ਼ੀਆਂ ਵਾਲੇ ਦੇ ਨਾਲ ਬਹੁਤ ਕੰਮ ਕੀਤਾ ਹੈਗਾ, ਮੰਡੀ ਜਾਂਦੇ ਹੈਗੇ ਆ। ਮਤਲਬ ਹੁਣ ਤਾਂ ਬਹੁਤ ਸਾਲਾਂ ਤੋਂ ਜਦੋਂ ਦਾ ਪਤਾ ਲੱਗਿਆ ਹੈਗਾ ਵੀ ਇਹ ਸਬਜ਼ੀਆਂ ਜ਼ਹਿਰੀ ਨੇ, ਆਪਾਂ ਛੱਡਤਾ। ਬਹੁਤ ਸਾਲ ਮੰਡੀਆਂ ਨਾਲ ਵਾਹ ਰਿਹਾ ਹੈਗਾ ਅਤੇ ਉੱਥੇ ਪਤਾ ਲੱਗਦਾ ਕਿ ਸਬਜ਼ੀਆਂ ਰੁਲੀਆਂ ਫਿਰਦੀਆਂ ਅਤੇ ਲੋਕ ਉੱਥੋਂ ਭਰ ਭਰ ਕੇ ਲਿਆਉਂਦੇ ਹੈਗੇ ਆ ਅਤੇ ਇੱਥੇ ਵੇਚਦੇ ਹੈਗੇ ਆ। ਇਹਦਾ ਹੋਇਆ ਕੀ ਕਿ ਜਿਹੜੀਆਂ ਜਿੱਥੇ ਲੋਕ ਤੰਦਰੁਸਤ ਸੀਗੇ ਪਹਿਲਾਂ, ਹੋਰਾਂ ਦਾ ਖਾਂਦੇ ਤਾਂ ਲੋਕ ਇਸ ਕਰਕੇ ਆ ਕਿ ਡਾਕਟਰ ਵੀ ਦੱਸਦੇ ਆ ਕਿ ਹਰੀਆਂ ਤਾਜ਼ੀਆਂ ਸਬਜ਼ੀਆਂ ਖਾਓ, ਸਿਹਤ ਲਈ ਮਤਲਬ ਜ਼ਰੂਰੀ ਆ, ਸਰੀਰ ਦੀਆਂ ਜਿਹੜੀਆਂ ਘਾਟਾਂ ਵਾ ਉਹ ਪੂਰੀਆਂ ਹੁੰਦੀਆਂ।
ਜ਼ਰੂਰੀ ਹੈ ਜੀ।
ਪਰ ਹੋ ਕੀ ਰਿਹਾ, ਜੇ ਆਪਾਂ ਚਟਨੀ ਨਾਲ ਰੋਟੀ ਖਾ ਲਈਏ ਤਾਂ ਸਗੋਂ ਤੰਦਰੁਸਤ ਰਵਾਂਗੇ, ਗੁੜ ਨਾਲ ਰੋਟੀ ਖਾ ਲਈਏ, ਨਮਕ ਨਾਲ ਰੋਟੀ ਖਾ ਲਈਏ, ਬਿਨਾਂ ਕਾਸੇ ਤੋਂ ਰੋਟੀ ਖਾ ਲਾਂਗੇ, ਆਪਾਂ ਨੂੰ ਕੋਈ ਜਾਨ ਨਹੀਂ ਨਿਕਲਣ ਲੱਗੀ, ਸਗੋਂ ਤੰਦਰੁਸਤ ਹੋਵਾਂਗੇ।
ਸਮਝੋ ਸਹੀ ਹੈ।
ਜਿੰਨਾ ਅਸੀਂ ਜ਼ਿਆਦਾ ਸਬਜ਼ੀਆਂ ਉਹ ਖਰੀਦਦੇ ਹਾਂ ਵੀ ਮਤਲਬ ਕਿ ਸ਼ਹਿਰੋਂ ਲਿਆਂਦੀਆਂ, ਮੰਡੀ 'ਚੋਂ ਲਿਆਂਦੀਆਂ, ਉਹਨਾਂ ਸਗੋਂ ਬਿਮਾਰ ਹੋ ਰਹੇ ਹਾਂ। ਪਰ ਇਹਦਾ ਬਦਲ ਕੀ ਹੋ ਸਕਦਾ ਹੈਗਾ? ਲੋਕ ਸੋਚਦੇ ਕਰੀਏ ਕੀ, ਅਤੇ ਬਦਲ ਇਹ ਆ ਕਿ ਇਸ ਤਰ੍ਹਾਂ ਦੇ ਇਨਸਾਨ, ਬਾਪੂ ਦੀ ਉਮਰ ਵੀ ਵਡੇਰੀ ਹੋ ਗਈ ਆ ਅਤੇ ਤੁਸੀਂ ਦੇਖ ਸਕਦੇ ਆ ਆਪਣੇ ਜਿੰਨਾ ਇਹਨਾਂ ਦਾ ਥਾਂ, ਉਦੋਂ ਤੀਜੇ ਕੁ ਹਿੱਸੇ ਦੇ ਵਿੱਚ ਇਹਨਾਂ ਨੇ ਰੈਣ ਬਸੇਰਾ ਬਣਾਇਆ, ਵਿੱਚ ਦੁਕਾਨ ਆ, ਵਿੱਚੇ ਰਹਿਣ ਦੇ ਲਈ, ਫਿਰ ਮੂਹਰੇ ਬਰਾਂਡਾ ਬਣਾਇਆ ਤੇ ਚਾਨਣੀ ਲਾਈ ਆ, ਸਾਰੀਆਂ ਸਹੂਲਤਾਂ, ਦੋ ਦੋ ਸਕੂਟਰੀਆਂ ਬਾਪੂ ਕੋਲੇ, ਮਸ਼ੀਨਰੀ ਵਗੈਰਾ ਵੀ ਵਰਤਦੇ ਆ ਸਾਰੀ। ਪਰ ਸਬਜ਼ੀਆਂ ਲਈ ਇਹਨਾਂ ਨੇ ਜ਼ਿਆਦਾ ਥਾਂ ਛੱਡੀ ਹੈਗੀ ਆ, ਕਾਰਨ ਕਿ ਇਹਨਾਂ ਸਬਜ਼ੀਆਂ ਤੋਂ ਜਿਹੜੀਆਂ ਮਤਲਬ ਪੈਦਾਵਾਰ ਪਰ ਹੁੰਦੀ ਆ, ਨਾਲੇ ਤਾਂ ਉਹਦੀਆਂ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਦੇ ਆ ਜਿੰਨੀ ਘਰੇ ਵਰਤੋਂ ਨੂੰ ਚਾਹੀਦੀ ਆ, ਨਾਲ ਲੱਗਦਾ ਆਪਣਾ ਰੁਜ਼ਗਾਰ ਵੀ ਵਧੀਆ ਚਲਾ ਰਹੇ ਹੈਗੇ ਆ। ਇਹਨਾਂ ਦੇ ਕੋਲ ਸਕੂਟਰੀ ਆ, ਲੋਕ ਫੋਨ ਕਰਦੇ ਆ ਕਿ ਬਾਪੂ ਜੀ ਸਾਨੂੰ ਬੈਂਗਣੀ ਚਾਹੀਦੀ ਆ, ਹਰੀਆਂ ਮਿਰਚਾਂ ਚਾਹੀਦੀਆਂ, ਟਮਾਟਰ ਚਾਹੀਦੇ ਹੈਗੇ ਆ, ਸ਼ਿਮਲਾ ਮਿਰਚ ਚ- ਚਾਹੀਦੀ ਹੈਗੀ ਆ, ਲਸਣ ਚਾਹੀਦਾ, ਪਿਆਜ਼ ਚਾਹੀਦਾ, ਤੋਰੀਆਂ ਚਾਹੀਦੀਆਂ, ਕੱਦੂ ਚਾਹੀਦੇ ਆ।
ਸ਼ਿਮਲਾ ਮਿਰਚ ਚਾਹੀਦੀ ਹੈ।
ਬਹੁਤ ਸਾਰੀ ਵੈਰਾਈਟੀ ਇਹਨਾਂ ਇਕੱਲਿਆਂ ਨੇ ਲਗਾਈ ਆ, ਕੋਈ ਇਹਨਾਂ ਦੇ ਕੋਲੇ ਸਾਥੀ ਨਹੀਂ। ਸੋ ਮੈਂ ਮੁੱਖ ਮੁੱਖ ਜਾਣਕਾਰੀ ਜੀ ਤੁਹਾਨੂੰ ਇਹ ਮਤਲਬ ਤਦ ਗੱਲ ਕਰ ਰਿਹਾ ਸੀਗਾ ਕਿ ਹੋ ਸਕਦਾ ਬਾਪੂ ਜੀ ਤੋਂ ਉਸ ਤਰੀਕੇ ਨਾਲ ਸ਼ਾਇਦ ਨਾ ਗੱਲ ਕਹਿ ਪਾਉਣ, ਕਿਉਂਕਿ ਇਹ ਕਹਿ ਦਿੰਦੇ ਤੂੰ ਆਪ ਹੀ ਬੋਲਦੇ, ਤੇ ਹੋ ਸਕਦਾ ਗਾ ਬਹੁਤ ਵਧੀਆ ਤਰੀਕੇ ਨਾਲ ਹੋਰ ਜਾਣਕਾਰੀ ਦੱਸ ਦੇਣਾ। ਤੇ ਆਪਾਂ ਬਾਪੂ ਨਾਲ ਗੱਲਬਾਤ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਉਂਦੇ ਹਾਂ ਕਿ ਬਾਪੂ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਮਤਲਬ ਆਪਣੀਆਂ ਸਬਜ਼ੀਆਂ ਉਗਾਉਂਦਿਆਂ ਨੂੰ?
ਇਹ ਸਾਲ ਤਾਂ ਮੈਂ ਪਿੱਛਾਂ ਤੋਂ ਯੂਪੀ ਸੀਗਾ, ਉਦੋਂ ਵੀ ਮੈਂ ਉਗਾਉਂਦਾ ਸੀ। ਸਾਰੀ ਚੀਜ਼ ਘਰ ਦੀ ਹੁੰਦੀ ਸੀ, ਲਸਣ ਹੈ, ਮਿਰਚ ਹੈ, ਪਿਆਜ਼ ਹੈ, ਜੋ ਵੀ ਹੈ ਘਰ ਦੀ ਹੁੰਦੀ ਸੀ।
ਹਾਂ ਹਾਂ ਹਾਂ
ਇੱਥੇ ਮੈਨੂੰ ਆਹ ਜਗ੍ਹਾ ਮਿਲ ਗਈ ਤਾਂ ਪੰਜ ਸਾਢੇ ਪੰਜ ਮਰਲੇ ਥਾਂ, ਤਿੰਨ ਮਰਲੇ, ਦੋ ਮਰਲੇ ਸਬਜ਼ੀ ਤੇ ਵਾਸਤੇ ਰੱਖੀ ਹੈ, ਅਤੇ ਵੀ ਘਰ ਰੋਕ ਕੇ ਪਾ ਲਾਂਗੇ, ਘਰ ਤਾਂ ਬਾਅਦ 'ਚ ਵੀ ਪੈ ਜਾਊਗਾ, ਪਰ ਸਬਜ਼ੀ ਜ਼ਰੂਰੀ ਹੈ ਇਸ ਸਮੇਂ ਦੇ ਵਿੱਚ।
ਹਾਂ
ਹਾਂਜੀ, ਹੁਣ ਜੋ ਵੀ ਸਬਜ਼ੀ ਆ ਘਰੇ ਖਾਂਦੇ ਹਾਂ, ਸਾਰੀ ਆਪਣੀ ਆਪ ਦੀ ਉਗਾਈ ਹੋਈ ਹੈ ਅਤੇ ਪੂਰੀ ਨਹੀਂ ਆ ਰਹੀ, ਜਿੰਨੇ ਵੀ ਮਤਲਬ ਪੜੋਸੀ ਆਸੇ ਪਾਸੇ ਆਉਂਦੇ ਆ ਅਤੇ ਖਾਲੀ ਨਹੀਂ ਮੋੜਦਾ, ਵੈਸੇ ਦਿੰਦਾ ਅਤੇ ਇੰਨਾ ਜਾਣੀ ਵਿਕਰੀ ਇਹਦੀ ਆ ਸਾਫ਼, ਜਿਹੜੇ ਕਹਿੰਦੇ ਵੀ ਚੰਗੀ ਬਹੁਤ ਸਬਜ਼ੀ ਸਵਾਦ ਬਣੀ ਬਾਬਾ, ਬਹੁਤ ਹੀ ਵਧੀਆ ਬਣੀ।
ਹਾਂ ਅੱਛਾ। ਹੂੰ ਹੂੰ ਹਾਂ ਹਾਂ
ਅਤੇ ਇਸ ਕਰਕੇ ਮੈਂ ਕਹਿੰਦਾ ਵੀ ਸਾਰਿਆਂ ਕੋਲੇ ਵੀ ਅੱਧਾ ਮਰਲਾ ਬਿਸਵਾ, ਅੱਧਾ ਬਿਸਵਾ ਅਤੇ ਸਾਰੇ ਬੀਜੋ, ਪਨੀਰੀ ਮੇਰੇ ਕੋਲ ਲੈ ਜਾਓ ਅਤੇ ਤੁਸੀਂ ਵੀ ਆਪਣਾ ਘਰੇ ਮਤਲਬ ਸ਼ੌਂਕ ਨਾਲ ਬੀਜੋ। ਸ਼ੌਂਕ ਤੋਂ ਬਿਨਾਂ ਕੰਮ ਨਹੀਂ ਹੋਣਾ, ਇਹ ਸ਼ੌਂਕ ਦਾ ਹੀ ਕੰਮ ਆ ਸਾਰਾ ਜੀ। ਅਤੇ ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਸ਼ੌਕ ਦਾ ਕੰਮ ਆ। ਜਿੱਥੇ ਲੋਕ ਵਿਦੇਸ਼ੀ ਰੁੱਖ ਲਿਆ ਕੇ ਆਪਣੇ ਘਰਾਂ ਦੇ ਵਿੱਚ ਲਾਉਂਦੇ ਹੈਗੇ ਆ, ਅਤੇ ਪਰ ਉੱਥੇ ਜ਼ਰੂਰਤ ਜ਼ਿਆਦਾ ਇਹ ਹੈਗੀ ਆ ਕਿ ਸਬਜ਼ੀਆਂ ਉਗਾਈਆਂ ਜਾਣ।
ਹਾਂਜੀ ਹਾਂਜੀ।
ਇਹ ਇਹ ਜਿਹੜੀਆਂ ਸਬਜ਼ੀਆਂ ਤੁਸੀਂ ਉਗਾਈਆਂ ਵਾ, ਇਹਦੇ ਵਿੱਚ ਕੋਈ ਸਪਰੇਅ ਵਗੈਰਾ ਕਰਦੇ ਆ?
ਕੋਈ ਸਪਰੇਅ ਨਹੀਂ ਕਰਦੇ ਬੱਕਰੀ,
ਕਈ ਕਈ ਕਹਿ ਦਿੰਦੇ ਆ ਵੀ ਤੁਹਾਨੂੰ ਕੀ ਪਤਾ ਹੈਗਾ ਵੀ ਰਾਤ ਰੂਤ ਨੂੰ ਕਰ ਦਿੰਦੇ ਹੁੰਦੇ ਆ।
ਨਹੀਂ ਨਹੀਂ ਨਹੀਂ, ਕੋਈ ਸਪਰੇਅ ਨਹੀਂ ਗੀ, ਮਾਮੂਲੀ ਸਿਰਫ ਐਮ ਪੰਤਾਲੀ ਜਿਹੜੀ ਆ ਉਹ ਫੁੱਲਾਂ ਤੋਂ ਫੁੱਲ ਗਿਰ ਨਹੀਂ ਦਿੰਦੀ, ਫਲ ਗਿਰ ਨਹੀਂ ਦਿੰਦੀ ਬਸ।
ਹਾਂ ਹਾਂ
ਅਤੇ ਜਾਂ ਆਪਣਾ ਇਹ ਲੱਸੀ ਹੈ ਅਤੇ ਨਿੰਮ ਦਾ ਨਿੰਮ ਦਾ ਪਾਣੀ ਆ, ਤੇਲ ਹੈ, ਉਹਦੀ ਸਪਰੇਅ ਕਰ ਸਕਦੇ ਹਾਂ ਅਸੀਂ।
ਜਿਹੜੀ ਤੁਸੀਂ ਹਾਂ ਐਮ ਪੰਤਾਲੀ ਦੀ ਗੱਲ ਕੀਤੀ ਹੈ, ਕਿੰਨੀ ਕੁ ਮਾਤਰਾ ਮਤਲਬ ਇੰਨੇ?
ਇਹ ਬਸ ਪੰਜ ਚਾਰ ਮ ਹੁੰਦੀ ਹੈ, ਇਹਦੇ 'ਚ ਕੋਈ ਮਾਤਰਾ ਨਹੀਂ ਹੁੰਦੀ।
ਹਾਂ
ਦੂਜੇ ਦਿਨ ਤੋੜ ਲਓ, ਉੱਦਣ ਤੋੜ ਲਓ, ਤੀਜੇ ਦਿਨ ਤੋੜ ਲਓ, ਕੋਈ ਫਰਕ ਨਹੀਂ ਇਹਦੇ ਨਾਲ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਅਤੇ ਲੱਸੀ ਦੀ ਸਪਰੇਅ ਕਰਦੇ ਨਾ, ਨਿੰਮ ਦੇ ਪੱਤਿਆਂ ਦੀ ਸੇਵ ਕਰਦੇ,
ਹਾਂ, ਲੱਸੀ ਦੀ ਕਰ ਦਿੰਦੇ ਹਾਂ, ਨਿੰਮ ਦੇ ਪੱਤਿਆਂ ਦੀ ਵੀ ਕਰ ਦਿੰਦੇ ਹਾਂ, ਤੇਲ ਦੀ ਵੀ ਕਰ ਦਿੰਦੇ ਹਾਂ, ਲੋੜ ਮੁਤਾਬਕ।
ਹੂੰ ਤੇਲ ਦੀ। ਹੋਰ ਗੜੋਇਆ ਦੀ ਖਾਦ ਵੀ ਪਾਉਂਦੇ ਆ? ਗੜੋਇਆ।
ਬਾਕੀ ਨਹੀਂ, ਗੜੋਇਆਂ ਖਾਦ ਨਹੀਂ ਪਾਉਂਦੇ। ਬਾਕੀ ਇਹ ਨਾ ਨਿਗਰਾਨੀ ਦਾ ਬੜਾ ਫਰਕ ਆ, ਸਪਰੇਆਂ ਦੀ ਲੋੜ ਨਹੀਂ ਪੈਂਦੀ, ਇਹਨੂੰ ਦੇਖਦੇ ਰਹੋ ਰੋਜ਼ ਅਤੇ ਕੀੜਾ ਮਕੌੜਾ ਸਾਰਾ ਕੁਛ ਅਤੇ ਲੱਗਦਾ ਹੀ ਨਹੀਂ ਗਾ।
ਬਹੁਤ ਲੋਕ ਕਹਿ ਦਿੰਦੇ ਆ ਕਿ ਵੀ ਸਬਜ਼ੀਆਂ ਕਿੱਥੇ ਹੁਣ ਹੁੰਦੀਆਂ ਹੈਗੀਆਂ, ਇਹ ਤਾਂ ਰੇਹਾਂ ਸਪਰੇਆਂ ਤੋਂ ਬਿਨਾਂ ਹੋ ਹੀ ਨਹੀਂ ਸਕਦਾ।
ਹਾਂਜੀ।
ਮੇਰੇ ਗਵਾਂਢ ਦੇ ਵਿੱਚ ਆ ਬਾਪੂ ਜੀ, ਪਿਛਲੇ ਸਾਲ ਵੀ ਇਹਨਾਂ ਦੀ ਮੈਂ ਵੀਡੀਓ ਪਾਈ ਸੀ ਅਤੇ ਇਸ ਵਾਰ ਵੀ ਮਨ ਕੀਤਾ ਹੈਗਾ ਵੀ ਤੁਸੀਂ ਦੇਖ ਸਕਦੇ ਆ ਹਰਾ ਭਰਾ ਇਹਨਾਂ ਦਾ ਖੇਤ ਬਣਾਇਆ ਹੋਇਆ। ਅਤੇ ਪਾਣੀ ਕਿੰਨਾ ਕੁ ਲਾਉਣਾ ਪੈਂਦਾ?
ਪਾਣੀ ਦੂਜੇ ਤੀਜੇ ਦਿਨ ਪਾਣੀ ਲਾਉਣਾ ਪੈਂਦਾ, ਪਾਣੀ ਸੁੱਕਣ ਨਹੀਂ ਦੇਣੀ, ਸੁੱਕਦੀ ਆ ਤਾਂ ਫਿਰ ਉਹ ਫਲ ਨਹੀਂ ਦਿੰਦੀ ਗੀ।
ਮੋਟਰ ਕਿਹੜੀ ਬਹੁਤ ਵੱਡੀ ਲਾਈ ਵੀ ਆ?
ਮੋਟਰਾਂ ਨਹੀਂ, ਦੋ ਮੋਟਰਾਂ ਮੇਰੇ ਕੋਲ, ਇੱਧਰ ਵੀ ਆਪਣੇ ਗੁਆਂਢੀ ਦੀ ਵੀ ਆ, ਉਹਦੀ ਵੀ ਚਲਾ ਲੈਂਦੇ ਆ, ਇੱਧਰ ਆਪਣੇ ਇੱਧਰ ਵੀ ਹੈ, ਆਪਦੀ ਹੈਗੀ ਆ, ਉਹਦੀ ਵੀ ਚਲਾ ਲੈਂਦੇ ਆ।
ਅੱਛਾ, ਠੀਕ ਆ, ਠੀਕ ਆ।
ਪਾਣੀ ਪੈਂਦਾ ਵਿੱਚ, ਕੋਈ ਮੁਸ਼ਕਲ ਨਹੀਂ।
ਮੇਰੇ ਖਿਆਲ ਬੋਰ ਤਾਂ ਨੋਰਮਲ ਆਮ ਘਰਾਂ ਵਾਲੇ ਹੀ ਆ ਨਾ?
ਆ ਘਰਾਂ ਵਾਲੇ ਦੋ ਜਿਹੜੀਆਂ ਦੂਜੀਆਂ ਆਉਂਦੀਆਂ, ਹਾਂ ਘਰਾਂ 'ਚ ਲਾਈਆਂ, ਉਹੀ ਮੋਟਰ ਆ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਬਾਕੀ ਕੋਈ ਟਾਈਮ ਲੱਗਦਾ ਭਰਨ ਨੂੰ।
ਅਤੇ ਕਈ ਲੋਕ ਕਹਿ ਦਿੰਦੇ ਆ ਵੀ ਜਿਹੜੇ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਮਿਹਨਤ ਕਰਕੇ ਉਗਾ ਲੈਂਦੇ ਆ, ਇਹ ਬਹੁਤ ਫਿਰ ਬਹੁਤ ਮਹਿੰਗੀਆਂ ਵੇਚਦੇ ਆ। ਤੁਹਾਡਾ ਰੇਟ ਦੇ ਮੁਤਾਬਕ ਕਿਵੇਂ ਆ?
ਚਾਲੀ ਕੁ ਰੁਪਏ ਵਿਕੀ ਜਾਂਦਾ ਬੈਂਗਣੀ ਆ ਅਤੇ ਚਾਲੀ ਕੁ ਰੁਪਏ ਹਰੇ ਗੰਢੇ ਆ, ਉਸੇ ਹਿਸਾਬ ਨਾਲ ਦਿੰਦੇ ਆ।
ਹੂੰ ਹੂੰ
ਪੰਜਾਹ ਵੀ ਵਿਕੀ ਜਾਂਦੀ ਬੈਂਗਣੀ ਅਤੇ ਵੀਹ ਰੁਪਏ ਸ਼ਿਮਲਾ ਵੀ ਕਿੱਲੋ ਵਿਕੀ ਜਾਂਦੀ ਆ ਸ਼ਿਮਲਾ ਮਿਰਚ, ਪਰ ਮੈਂ ਚਾਲੀ ਤੋਂ ਘੱਟ ਨਹੀਂ ਦਿੰਦਾ ਸ਼ਿਮਲਾ ਮਿਰਚ, ਕਿਉਂਕਿ ਸਬਜ਼ੀ ਸਵਾਦ ਬਣਦੀ ਆ, ਮੰਗ ਜ਼ਿਆਦਾ ਇਹਦੀ।
ਹਾਂ ਹੂੰ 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 ਠੀਕ ਠੀਕ ਆ। ਹਾਂ, ਕੱਦੂ ਕੁੱਦੂ
ਕੱਦੂ ਕੁੱਦੂ ਬਸ ਆਮ ਰੇਟ ਚਾਲੀ ਕੁ ਰੁਪਈਏ, ਪੰਜਾਹ ਰੁਪਈਏ ਤਾਂ ਨਹੀਂ ਮੈਂ ਰੱਖਿਆ ਜੇ, ਚਾਲੀ ਕੁ ਰੁਪਈਏ ਚੱਲੀ ਜਾਂਦਾ।
ਠੀਕ ਠਾਕ ਰੇਟ ਆ। ਅਤੇ ਜਿੱਥੇ ਲੋਕ ਸਮਾਜ ਸੇਵੀ ਸੰਸਥਾਵਾਂ ਵੀ ਲੋੜਵੰਦਾਂ ਦੇ ਲਈ ਕੋਈ ਨਾ ਕੋਈ ਉਪਰਾਲਾ ਕਰਦੀਆਂ ਹੈਗੀਆਂ, ਇਸ ਤਰ੍ਹਾਂ ਵੀ ਚਾਹੀਦਾ ਹੈਗਾ ਜਿਹੜੇ ਲੋਕ ਕੁਦਰਤ ਦੀ ਸੇਵਾ ਕਰਦੇ ਵੀ ਕੁਦਰਤ ਦੀ ਸੇਵਾ ਵਾ, ਬਗੈਰ ਕਿਸੇ ਕੈਮੀਕਲ ਤੋਂ ਇਸ ਤਰ੍ਹਾਂ ਸਬਜ਼ੀਆਂ ਉਗਾਉਣੀਆਂ, ਫਿਰ ਲੋਕਾਂ ਤੱਕ ਪਹੁੰਚਾਉਣੀਆਂ। ਬੇਸ਼ੱਕ ਆਪਦੀ ਕਿਰਤ ਹੀ ਇਹਨਾਂ ਦੀ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਸਪੋਰਟ ਕਰਨ ਦੀ ਜ਼ਰੂਰਤ ਆ, ਤਾਂ ਕਿ ਹੌਸਲੇ ਦੇ ਨਾਲ ਹੋਰ ਆਪਣੀ ਜਗ੍ਹਾ ਬੇਸ਼ੱਕ ਕਿਸੇ ਠੇਕੇ 'ਤੇ ਲੈ ਕੇ ਉਸ ਉਹਨੂੰ ਵਧਾ ਲੈਣਾ। ਡਰ ਰਹਿੰਦਾ ਹੈਗਾ ਵੀ ਚਲੋ ਇਹ ਤਾਂ ਆਪਦਾ ਦਾਇਰਾ ਹੈਗਾ ਆਪਦੇ ਘਰ 'ਚ, ਚਲੋ ਕਿਹੜਾ ਆਪਾਂ ਨੂੰ ਇਹਦਾ ਕੋਈ ਕਿਰਾਇਆ ਮਾਮਲਾ ਪੈਣਾ, ਜੇ ਘੱਟ ਹੋ ਗਈ ਤਾਂ ਆਪਦੇ ਖਾਣ ਜੋਗੀ ਹੋ ਜੂ, ਵੱਧ ਗਈ ਤਾਂ ਵੇਚ ਲਵਾਂਗੇ। ਪਰ ਜਦੋਂ ਬੰਦਾ ਵੱਡੇ ਲੈਵਲ 'ਤੇ ਮਤਲਬ ਬਗੈਰ ਕਿਸੇ ਰੇਹਾਂ ਸਪਰੇਆਂ ਤੋਂ ਕਰਨ ਦੀ ਕੋਸ਼ਿਸ਼ ਕਰਦਾ ਅਤੇ ਸਾਡਾ ਬਹੁਤ ਜ਼ਿਆਦਾ ਵਾਹ ਰਹਿੰਦਾ। ਸਾਡਾ ਮੇਨ ਮਕਸਦ ਹੀ ਇਹ ਆ ਕਿ ਵੱਧ ਤੋਂ ਵੱਧ ਬਿਨਾਂ ਕਿਸੇ ਸਪਰੇਆਂ ਖਾਦਾਂ ਤੋਂ ਜਿਹੜੇ ਸਬਜ਼ੀਆਂ ਤਿਆਰ ਕਰਦੇ ਆ ਉਹਨਾਂ ਦੇ ਲਈ ਕੰਮ ਕੀਤਾ ਜਾ ਸਕੇ। ਸੌ ਤੋਂ ਜ਼ਿਆਦਾ ਪਰਿਵਾਰਾਂ ਨੂੰ ਆਪਾਂ ਸਬਜ਼ੀਆਂ ਘਰਾਂ ਦੇ ਵਿੱਚ ਉਗਾਉਣ ਦੇ ਲਈ ਪ੍ਰੇਰਿਤ ਕਰ ਪਾਏ। ਇਹ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਾਂ ਨੂੰ ਅਜਿਹੇ ਖਿਆਲ ਬਖਸ਼ੇ ਕਿ ਆਪਾਂ ਇਸ ਇਹਨਾਂ ਗੱਲਾਂ ਦੇ ਵੱਲ ਧਿਆਨ ਦਈਏ, ਹੋਰਾਂ ਦੇ ਨਾਲ ਗੱਲਾਂ ਬਾਤ ਕਰੀਏ, ਲੋਕ ਆਪਣੇ ਘਰਾਂ ਦੇ ਵਿੱਚ ਉਗਾਉਣ। ਤੁਹਾਨੂੰ ਲੱਗਦਾ ਹੈਗਾ ਵੀ ਆਪਾਂ ਕੋਠੀ ਤਾਂ ਬਹੁਤ ਵੱਡੀ ਬਣਾ ਲੈਂਦੇ ਹੈਗੇ ਆ, ਪਰ ਲਾ ਕੇ ਉਹਦੇ ਵਿੱਚ ਉਹੀ ਵਿਦੇਸ਼ੀ ਰੁੱਖ ਆਪਾਂ ਖੁਸ਼ ਹੁੰਦੇ ਆ ਜਿਹੜੇ ਮਤਲਬ ਘਾਹ ਵੀ ਜ਼ਿਆਦਾ ਲੱਗਿਆ ਹੁੰਦਾ ਹੈਗਾ, ਪਰ ਸਬਜ਼ੀਆਂ ਲਈ ਮਤਲਬ ਲਾਉਂਦੇ ਤਾਂ ਹੈਗੇ ਆ ਬਹੁਤ ਥੋੜ੍ਹੀ, ਬਹੁਤ ਘੱਟ ਨੇ।
ਹਾਂਜੀ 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 ਬਹੁਤ ਘੱਟ ਲਾਉਂਦੇ ਆ।
ਹਾਂਜੀ।
ਹਾਂਜੀ, ਬਹੁਤ ਘੱਟ ਲਾਉਂਦੇ ਆ। ਬਾਕੀ ਮੇਨ ਮੁੱਦਾ ਇਹੀ ਆ ਸਬਜ਼ੀ ਉਗਾਉਣ ਦਾ, ਬਿਮਾਰੀ ਘੱਟ ਲੱਗੂ, ਰੋਗ ਘੱਟ ਲੱਗਣਗੇ।
ਹੂੰ
ਬੱਕਰੀਆਂ ਦੀ ਖਾਦ ਪਾਓ, ਪੂਰੀ ਡਟ ਕੇ ਪਾਓ, ਤਾਂ ਕਿ ਪੂਰੀ ਖਾਦ ਦੀ ਕਮੀ ਨਾ ਰਹੇ, ਬਿਮਾਰੀ ਨੇੜੇ ਆਉਂਦੀ ਹੋਈ ਨਹੀਂ ਜੀ।
ਹੂੰ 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 ਹਾਂ
ਇੰਨੀ ਮਤਲਬ ਤਾਕਤ ਹੋ ਜਾਂਦੀ ਬੂਟਿਆਂ ਦੇ ਵਿੱਚ।
ਹਾਂ।
ਅਤੇ ਬਸ ਠੀਕ ਆ, ਵਾਹਿਗੁਰੂ ਦੀ ਕਿਰਪਾ ਦਾਤੇ ਦੀ, ਮਨ ਖੁਸ਼ ਰਹਿੰਦਾ ਹਰ ਟਾਈਮ ਜਦੋਂ ਸਬਜ਼ੀ 'ਚ ਆ ਜਾਈਦਾ ਅਤੇ ਮਨ ਫੁੱਲਾਂ ਵਾਂਗੂ ਖਿੜ ਜਾਂਦਾ ਇੰਨਾ ਜਾਈ।
ਹਾਂਜੀ। ਦੌਧਰ ਨਗਰ ਦੇ ਵਿੱਚ ਇੱਕ ਪਵਿੱਤਰ ਰੂਹ ਨੇ ਬਾਪੂ ਜੀ, ਬੜਾ ਮਨ ਖੁਸ਼ ਹੋ ਜਾਂਦਾ ਜਦੋਂ ਇਹਨਾਂ ਨੂੰ ਮਤਲਬ ਦੇਖਦੇ ਹੈਗੇ ਆ। ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ, ਨਿੰਦਿਆ ਨਹੀਂ, ਚੁਗਲ ਨਹੀਂ, ਹਰ ਵਕਤ ਪ੍ਰਭੂ ਭਗਤੀ ਦੇ ਵਿੱਚ ਲੱਗੇ ਰਹਿਣਾ। ਕਿਤੇ ਇਹਨਾਂ ਦੀ ਗੁਰਬਾਣੀ ਮਤਲਬ ਆਮ ਤੌਰ 'ਤੇ ਇਹਨਾਂ ਦੇ ਚੱਲਦੀ ਰਹਿੰਦੀ ਹੈਗੀ ਆ। ਫਿਰ ਇਹ ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾਉਂਦੇ ਹੈਗੇ ਆ। ਹਰ ਕਿਸੇ ਨਾਲ ਬਹੁਤ ਮਿੱਠੜਾ ਸੁਭਾਅ ਹੈਗਾ ਇਹਨਾਂ ਦਾ ਅਤੇ ਬੜੀ ਰੂਹ ਖੁਸ਼ ਹੁੰਦੀ ਇਹਨਾਂ ਨੂੰ ਮਿਲ ਕੇ। ਕਿਤੇ ਨਾ ਕਿਤੇ ਜਿਹੜੇ ਸਬਜ਼ੀ ਆਪਣੇ ਪਿੰਡਾਂ ਵਿੱਚ ਵੇਚਦੇ ਆ, ਉਹਨਾਂ ਦਾ ਵੀ ਗਿਲਾ ਕਿ ਤੁਸੀਂ ਔਰਗੈਨਿਕ ਖੇਤੀ 'ਤੇ ਗੱਲ ਕਰਦੇ ਆ ਅਤੇ ਸਾਨੂੰ ਕਦੇ ਕਦੇ ਦੁੱਖ ਲੱਗਦਾ ਕਿ ਮੰਨ ਲਓ ਜੇ ਮੰਡੀਆਂ ਦੇ ਵਿੱਚ ਸਬਜ਼ੀਆਂ ਨਾ ਜਾਣਗੀਆਂ, ਅਸੀਂ ਲਿਆ ਕੇ ਕਿੱਥੋਂ ਵੇਚਾਂਗੇ। ਸੋ ਆਪਾਂ ਜਿਹੜੀ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਕਿ ਲੋਕ ਵੱਡੇ ਦਾਇਰੇ ਦੇ ਵਿੱਚ ਉਗਾਉਣਾ ਸ਼ੁਰੂ ਜੇ ਕਰ ਦੇਣ, ਸਬਜ਼ੀਆਂ ਉਹਨਾਂ ਕੋਲੇ ਹੋਣਗੀਆਂ, ਅਤੇ ਜਿਹੜੇ ਲੋਕ ਪੈਟਰੋਲ ਫੂਕ ਕੇ, ਸਮਾਂ ਲਾ ਕੇ, ਸਵਖਤੇ ਉੱਠ ਕੇ ਮੰਡੀਆਂ ਵਿੱਚ ਜਾਂਦੇ ਹੈਗੇ ਆ, ਉਹਨਾਂ ਦੇ ਖੇਤਾਂ ਵਿੱਚੋਂ ਲੈ ਸਕਦੇ ਹੈਗੇ ਆ, ਖੇਤਾਂ 'ਚ ਲੈ ਸਕਦੇ ਕਿ ਨਹੀਂ?
ਖੇਤਾਂ 'ਚ ਲੈ ਸਕਦੇ, ਖੇਤਾਂ 'ਚ ਲੈ ਸਕਦੇ,
ਨਾਲੇ ਤਾਂ ਜਿਹੜਾ ਜ਼ਿਮੀਂਦਾਰ ਆ ਉਹਨੂੰ ਚਾਰ ਪੈਸੇ ਵੱਧ ਕਮਾਈ ਹੋਊਗੀ, ਨਾਲ ਲੱਗਦਾ ਜਿਹੜਾ ਆਪਣਾ ਸਪਲਾਈ ਕਰਨ ਵਾਲਾ ਘਰਾਂ ਦੇ ਵਿੱਚ ਵੇਚਣ ਵਾਲੇ ਹੁੰਦੇ ਉਹਨਾਂ ਨੂੰ ਕਮਾਈ ਹੋਊਗੀ ਅਤੇ ਲੋਕਾਂ ਨੂੰ ਚੰਗੀ ਚੀਜ਼ ਮਿਲੂਗੀ ਅਤੇ ਲੋਕ ਜ਼ਹਿਰਾਂ ਤੋਂ ਬਚ ਸਕਣਗੇ। ਐਸੇ ਲੋਕ ਆਪਾਂ ਦੇਖੇ ਆ ਆਪਣੇ ਇੱਕ ਕਿੱਲੇ ਦੇ ਵਿੱਚੋਂ ਬਾਪੂ ਜੀ ਪੰਜ ਪੰਜ ਲੱਖ ਰੁਪਈਆ ਵੀ ਕਮਾ ਰਹੇ ਇਸ ਵਕਤ, ਪੰਜ ਲੱਖ ਰੁਪਈਆ ਪਹਿਲਾਂ ਕਿਤੇ ਕਿਵੇਂ ਕਮਾਇਆ ਜਾਊਗਾ?
ਕਮਾ ਕੇ। ਹਾਂਜੀ ਹਾਂ, ਸੱਚ ਆ, ਸੱਚ ਆ, ਸੱਚ।
ਪਰ ਉਹ ਖੇਤ 'ਚ ਰਹਿਣਾ ਪਊ ਤੁਹਾਡੇ ਵਾਂਗੂ।
ਖੇਤ 'ਚ ਖੇਤ 'ਚ ਰਹਿਣਾ ਪਊ, ਗੇੜਾ ਮਾਰਨਾ ਪਊ, ਸੰਭਾਲ ਜ਼ਰੂਰੀ।
ਜਿਵੇਂ ਤੁਸੀਂ ਦੱਸਿਆ ਵੀ ਇਹਦੀ ਸੰਭਾਲ ਬਹੁਤ ਜ਼ਰੂਰੀ ਆ। ਇਹ ਨਹੀਂ ਗਾ ਵੀ ਕੇਰਾਂ ਲਾ ਦੀਆਂ ਤੇ ਘਰੇ ਆਪਾਂ ਏਸੀ ਕਮਰੇ 'ਚ ਵੜ ਗਏ, ਖੇਤ 'ਚ ਵੜਨਾ ਪਊਗਾ, ਤਪਣਾ ਪਊਗਾ ਪਹਿਲਾਂ ਦੀ ਤਰ੍ਹਾਂ।
ਨਾ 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 ਨਾ, ਬਿਲਕੁਲ
ਕੁਦਰਤ ਵੀ ਬੰਦੇ ਨੂੰ ਖੇਤ ਵਿੱਚ ਰੱਖਣਾ ਚਾਹੁੰਦੀ ਆ, ਕਿਉਂਕਿ ਖੇਤਾਂ ਦੇ ਵਿੱਚ ਜਿਹੜਾ ਖੱਬਲ ਘਾਹ ਜਾਂ ਹੋਰ ਨਦੀਨ ਹੁੰਦੇ ਆ, ਉਹ ਜਿਵੇਂ ਅੱਜ ਕੱਲ੍ਹ ਲੋਕ ਜਿੰਮ ਲਾਉਂਦੇ ਹੈਗੇ ਆ ਵੀ ਸਰੀਰ ਸਾਡਾ ਬਣਿਆ ਰਵੇ, ਤਗੜਾ ਰਵੇ, ਉਹ ਵੀ ਇੱਕ ਕਿਸਮ ਦਾ ਜਿੰਮ ਸੀਗਾ ਵੀ ਮਤਲਬ ਨਦੀਨ ਹੱਥਾਂ ਨਾਲ ਕੱਢਣੇ, ਖੱਬਲ ਘਾਹ ਜਿਹੜਾ ਹੈਗਾ ਉਹ ਵੱਢ ਕੇ ਪਸ਼ੂਆਂ ਨੂੰ ਪਾਉਣਾ, ਨਾਲੇ ਪਸ਼ੂਆਂ ਨੂੰ ਵਧੀਆ ਖੁਰਾਕ ਮਿਲਦੀ ਸੀ, ਨਾਲ ਲੱਗਦਾ ਮਿਹਨਤ ਹੁੰਦੀ ਸੀਗੀ, ਨਾਲੇ ਜ਼ਮੀਨ ਨੂੰ ਐਨਰਜੀ ਮਿਲਦੀ ਸੀ, ਉਪਜਾਊ ਸ਼ਕਤੀ ਉਹਦੀ ਵੱਧ ਸੀਗੀ।
ਤਕੜਾ ਰਹੇ। ਹਾਂਜੀ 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 ਹਾਂਜੀ
ਹੁਣ ਕੀ ਹੋ ਗਿਆ, ਸੜਕਾਂ ਦੇ ਨਾਲ ਨਾਲ ਮਾਰ ਕੇ ਸਪਰੇਅ ਘਾਹ ਨੂੰ ਖਤਮ ਕਰ ਦਿੰਦੇ ਹੈਗੇ ਆ, ਜ਼ਮੀਨ ਖਤਮ ਹੋ ਜਾਂਦੀ ਆ, ਫ ਕਣਕ।
ਖਤਮ ਕਰੀ ਜਾਂਦੇ ਆ, ਜ਼ਮੀਨ ਵੀ ਖਤਮ ਹੋਈ ਜਾਂਦੀ ਆ। ਅਤੇ ਦੇਖੋਗੇ ਕੋਈ ਘਾਹ ਨਹੀਂ ਦਿਸ ਨਜ਼ਰ ਆਊਗਾ ਤੁਹਾਨੂੰ ਇਹਦੇ ਵਿੱਚ।
ਹੈ ਜੀ ਬਿਲਕੁਲ, ਤੁਸੀਂ ਦੇਖ ਸਕਦੇ ਆ ਕੋਈ ਘਾਹ ਕਿਤੇ ਵੀ ਨਹੀਂ ਦਿਖਦਾ ਗਾ। ਇਹ ਕੀ ਆ? ਇਹ ਬਾਪੂ ਜੀ ਦੀ ਮਿਹਨਤ ਆ ਅਤੇ ਇਹਦੀ ਵਜ੍ਹਾ ਨਾਲ ਬਾਪੂ ਜੀ ਇਸ ਉਮਰ ਦੇ ਵਿੱਚ ਵੀ ਪੂਰਾ ਫਿੱਟ ਫਾਟ ਹੈਗੇ ਆ। ਇਹਨਾਂ ਨੂੰ ਕੋਈ ਜਿੰਮ ਦੀ ਲੋੜ ਨਹੀਂ ਗੀ, ਕੋਈ ਹੋਰ ਕਾਸੇ ਦੀ ਲੋੜ ਨਹੀਂ, ਕੋਈ ਬਹੁਤੀ ਖੁਰਾਕ ਨਹੀਂ ਖਾਂਦੇ, ਤਾਂ ਸਰੀਰ ਵੀ ਕੋਈ ਆਏ ਨਹੀਂ।
ਦੋ ਫੁਲਕੇ ਸਵੇਰੇ ਖਾਣੇ ਆ, ਦੋ ਸ਼ਾਮ ਨੂੰ, ਬਸ ਆਨੰਦ ਬਣ ਜਾਂਦਾ।
ਹਾਂਜੀ, ਅਤੇ ਹਾਂ, ਜਿਹੜੇ ਲੋਕ ਇਹਨਾਂ ਨੂੰ ਜਾਣਦੇ ਆ ਨਾ, ਉਹਨਾਂ ਨੂੰ ਪਤਾ ਹੈਗਾ ਕਿ ਵਾਕਈ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਅਤੇ ਸ਼ਾਮੀ ਮਤਲਬ ਚੱਲ ਸੌ ਚਾਲੀ ਕੰਮ ਹੈਗਾ, ਇੰਨੀ ਐਨਰਜੀ ਲੈਵਲ ਆ। ਇਹ ਕਿਹੜਾ ਕੋਈ ਨਸ਼ਾ ਕਰਦੇ ਹੈਗੇ ਆ ਜਾਂ ਕੋਈ ਹੋਰ ਪ੍ਰੋਟੀਨ ਪ੍ਰੋਟੀਨ ਪਾਊਡਰ ਖਾਂਦੇ ਵੀ ਜਿਹਦੇ ਨਾਲ।
ਨਹੀਂ, ਚਾਹ ਚਾਹ ਜ਼ਰੂਰ ਪੀਂਦੇ ਹਾਂ, ਚਾਰ ਵਾਰੀ ਪੀ ਲਈਏ, ਪੰਜ ਵਾਰੀ ਪੀ ਲਈਏ, ਚਾਹ ਤੋਂ ਬਿਨਾਂ ਹੋਰ ਕੋਈ ਨਸ਼ਾ ਨਹੀਂ।
ਹਾਂਜੀ, ਚਾਹ ਦੇ ਬਹੁਤ ਸ਼ੌਕੀਨ ਲੋਕ ਹੈਗੇ ਆ, ਆਪਾਂ ਵੀ ਪੀਂਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਚਾਹ ਨੂੰ ਘਟਾਈਏ, ਪਰ ਕਿ ਥੋੜ੍ਹੀ ਜਿਹੀ ਦੇਸੀ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਆਮ ਚਾਹ ਨਾਲੋਂ ਤਰੀਕਾ ਸੋਧਿਆ ਹੁੰਦਾ।
ਚਾਹ ਦੇ ਬਹੁਤ ਸ਼ੌਕੀਨ ਆ।
ਬਾਹਰ ਅੰਦਰ ਹੁਣ ਬੰਦਿਆਂ ਦੇ ਵਿੱਚ ਪੀਣੀ ਪੈਂਦੀ, ਜੇ ਆਪਾਂ ਨਿਰਾ ਹੀ ਕਹਿ ਦਈਏ ਤਾਂ ਹੀ ਆਪਾਂ ਨੂੰ ਸਿਹਤ ਦੀ ਗੌਰ ਰੱਖਣ ਦੀ ਲੋੜ ਆ ਕਿ ਆਪਾਂ ਨੂੰ ਕਿਤੇ ਨਾ ਕਿਤੇ ਬਾਹਰ ਅੰਦਰ ਜਾਂਦੇ ਹਾਂ ਅਤੇ ਆਪਾਂ ਨੂੰ ਖਾਣਾ ਪੀਣਾ ਪੈ ਜਾਂਦਾ। ਪਰ ਜੇ ਆਪਾਂ ਸਿਹਤ ਦਾ ਖਿਆਲ ਰੱਖ ਲਾਂਗੇ ਤਾਂ ਆਪਣੀ ਖੂਨ ਪਸੀਨੇ ਦੀ ਕਮਾਈ ਨੂੰ ਵੀ ਆਪਾਂ ਬਚਾ ਸਕਦੇ ਹੈਗੇ ਆ। ਹਸਪਤਾਲਾਂ 'ਚ ਜਦੋਂ ਬੰਦਾ ਪਹੁੰਚਦਾ ਨਾ, ਉਦੋਂ ਤਾਂ ਜੋ ਡਾਕਟਰ ਨੇ ਕਹਿਤਾ, ਚਾਹੇ ਫਿਰ ਪੈਸਾ ਕਰਜ਼ਾ ਚੱਕ ਕੇ ਲਿਆਉਣਾ ਪਵੇ, ਗਹਿਣੇ ਵੇਚ ਕੇ ਲਿਆਉਣਾ ਪਵੇ, ਜੋ ਮਰਜ਼ੀ ਕਰਾਂ।
ਹਾਂਜੀ ਹਾਂ, ਦੇਣਾ ਮਜਬੂਰੀ ਹੈ,
ਮੇਰੇ ਦੇਂਦੇ ਦੇਂਦੇ ਲੋਕਾਂ ਦੇ ਥਾਂ ਵਿਕ ਗਏ, ਕਿਉਂਕਿ ਚਲੋ ਪਰਮਾਤਮਾ ਦੀ ਕਿਰਪਾ ਨਾਲ ਕਈ ਸੰਸਥਾਵਾਂ ਨਾਲ ਆਪਾਂ ਨੂੰ ਦਾਸ ਨੂੰ ਜੋੜਿਆ ਹੋਇਆ ਅਤੇ ਪੰਜ ਪੰਜ ਛੇ ਛੇ ਲੱਖ ਦੇ ਇਲਾਜ ਆ ਲੋਕਾਂ ਦੇ ਜਿਹੜੇ ਫ੍ਰੀ ਮਤਲਬ ਕਿ ਕਰਵਾਏ ਹੈਗੇ ਆ ਉਹ।
ਮਜਬੂਰੀ ਹੈ।
ਪਰ ਗੱਲ ਇਹ ਹੈ ਕਿ ਜੇ ਬੰਦੇ ਨੂੰ ਕੋਲੋਂ ਲਾਉਣਾ ਪਿਆ ਜਾਵੇ, ਇਲਾਜ ਪੰਜ ਲੱਖ ਦਾ ਵਾ, ਬੰਦੇ ਕੋਲੇ ਹੈ ਕੋਈ ਨਹੀਂ, ਬੰਦਾ ਕੀ ਮਿੰਨਤਾਂ ਕਰਦਾ, ਜਿਵੇਂ ਕਹਿੰਦੇ ਮੰਗਣਾ ਤਾਂ ਮਰਨ ਸਮਾਨ ਆ, ਹੈ ਨਾ, ਕਿ ਕਿਸੇ ਮੂਹਰੇ ਹੱਥ ਅੱਡੂ ਵੀ ਸਾਡਾ ਅਸੀਂ ਕਰਵਾ ਨਹੀਂ ਸਕਦੇ, ਸਾਨੂੰ ਕਰਵਾਓ।
ਕੋਲੋਂ ਜੀ
ਆਪਾਂ ਜੇ ਗਾਂਹ ਕਿਸੇ ਕੋਲੇ ਸੰਸਥਾ ਸੰਸਥਾਵਾਂ ਕਰਵਾ ਦੇਣਗੀਆਂ, ਪਰ ਗੱਲ ਇਹ ਹੈ ਕਿ ਸੰਸਥਾ ਦੇ ਕੋਲੇ ਵੀ ਤਾਂ ਲੋਕਾਂ ਦਾ ਦਸਵੰਧ ਹੀ ਜਾਂਦਾ ਨਾ, ਸੰਗਤਾਂ ਦਿੰਦੀਆਂ।
ਜੀ
ਸੋ ਆਪਾਂ ਗੱਲ ਇਹ ਕਰ ਰਹੇ ਸੀ ਵੀ ਜਦੋਂ ਵੱਡੇ ਹਸਪਤਾਲਾਂ ਵਿੱਚ ਪਹੁੰਚ ਜਾਂਦੇ ਹਾਂ, ਗੱਲਾਂ ਲੱਖਾਂ ਤੋਂ ਥੱਲੇ ਤਾਂ ਹੈ ਹੀ ਨਹੀਂ ਗੀਆਂ। ਇਸ ਕਰਕੇ ਥੋੜ੍ਹੇ ਤੋਂ ਥੋੜ੍ਹੀ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਵਿੱਚ ਜ਼ਰੂਰ ਉਗਾਓ। ਅਤੇ ਪਿੰਡ ਵਾਸੀਆਂ ਨੂੰ ਜਿਹੜੇ ਆਪਣੇ ਦੌਧਰ ਦੇ ਹੈਗੇ ਨੇ, ਇਹਨਾਂ ਨੂੰ ਇਹ ਆ ਕਿ ਬਾਪੂ ਜੀ ਕੋਲੇ ਤਕਰੀਬਨ ਹੁਣ ਕਾਫੀ, ਵੈਸੇ ਤਾਂ ਇਹਨਾਂ ਕੋਲੇ ਇਹਨਾਂ ਨੇ ਪਹਿਲਾਂ ਦੱਸਦਾ ਕਿ ਮੇਰੇ ਕੋਲੇ ਆਰਡਰ ਪੂਰਾ ਨਹੀਂ ਹੁੰਦਾ, ਪਰ ਫਿਰ ਵੀ ਹੈਗਾ ਵੀ ਮਤਲਬ ਜੁੜੋ ਬਾਪੂ ਜੀ ਨਾਲ, ਜਿਹੜੀ ਚੀਜ਼ ਦੀ ਹੋਰ ਤੁਹਾਨੂੰ ਮੰਗ ਹੈਗੀ ਆ ਦੱਸੋ ਵੀ ਸਾਨੂੰ ਆਹ ਸਬਜ਼ੀਆਂ ਦੀ ਜ਼ਰੂਰਤ ਨਹੀਂ, ਉਹ ਇਹ ਉਗਾਉਣ ਦੀ ਹੋਰ ਕੋਸ਼ਿਸ਼ ਕਰਨਗੇ। ਅਤੇ ਇੰਨੀਆਂ ਗੱਲਾਂ ਨਾਲ ਆਪਾਂ ਇੱਥੇ ਗੱਲ ਦੀ ਸਮਾਪਤੀ ਕਰਦੇ ਹੈਗੇ ਹਾਂ। ਸਰੀਰ ਤੰਦਰੁਸਤ ਆ, ਜਿਵੇਂ ਕਹਿੰਦੇ ਆ, ਤੰਦਰੁਸਤ ਸਮਾਜ ਹੀ ਖੁਸ਼ਹਾਲ ਸਮਾਜ ਦੀ ਸਿਰਜਣਾ ਕਰ ਸਕਦਾ ਹੈਗਾ।
ਹਾਂਜੀ।
ਜੇ ਬੰਦੇ ਤੰਦਰੁਸਤ ਹੋਣਗੇ ਤੇ ਸਮਾਜ ਫਿਰ ਖੁਸ਼ਹਾਲ ਹੋ ਸਕਦਾ।
ਬਹੱਤਰ ਬਹੱਤਰ ਤੋਂ ਦੀ ਉਮਰ ਹੋ ਚੱਲੀ, ਬਹੱਤਰ ਤਿਹੱਤਰ ਦੀ ਉਮਰ ਹੋ ਗਈ ਹੈ।
ਹਾਂਜੀ, ਬਹੱਤਰ ਤਿਹੱਤਰ ਸਾਲ ਦੀ ਉਮਰ ਹੈਗੀ ਆ ਅਤੇ ਉਦਾਹਰਨ ਦੇ ਤੌਰ 'ਤੇ ਕੰਮ ਕੀਤਾ। ਤੁਸੀਂ ਇਹ ਦੇਖੋ, ਲੋਕ ਕਹਿੰਦੇ ਇਹ ਕਿੱਥੇ ਹੁੰਦੀਆਂ ਚੀਜ਼ਾਂ। ਜਦੋਂ ਤੁਸੀਂ ਆਹ ਚੀਜ਼ਾਂ ਨੂੰ ਉਗਾ ਕੇ ਮਿਰਚਾਂ ਅਤੇ ਸ਼ਿਮਲਾ ਮਿਰਚ, ਬੈਂਗਣੀ, ਅਲੱਗ-ਅਲੱਗ ਚੀਜ਼ਾਂ ਨੂੰ ਜਦੋਂ ਤੁਸੀਂ ਟੋਕਰੀਆਂ ਭਰ ਭਰ ਕੇ ਕਿਸੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਵੇਚੋਗੇ, ਜਿਹੜੀ ਚੀਜ਼ ਇਹ ਮ ਮ ਸਬਜ਼ੀਆਂ ਉਗਾਉਣ ਵਾਲੇ ਮੰਡੀ ਵਿੱਚ ਪੰਜ ਰੁਪਏ ਸੱਟ ਕੇ ਆਉਂਦੀ ਆ, ਤੁਹਾਡੀ ਇੱਥੇ ਪੰਜਾਹ ਰੁਪਏ ਵਿਕਦੀ ਹੈਗੀ ਆ, ਪੂਰੀ ਨਹੀਂ ਆ ਰਹੀ ਹੈਗੀ।
ਪੂਰੀ ਪੂਰੀ ਨਹੀਂ ਆ ਰਹੀ ਜੀ, ਪੂਰੀ ਨਹੀਂ ਆ ਰਹੀ।
ਹੱਥ ਬੰਨ੍ਹ ਕੇ ਬੇਨਤੀ ਆ, ਅਤੇ ਮੈਂ ਵੀ ਕੋਸ਼ਿਸ਼ ਕਰ ਰਿਹਾ ਹੈਗਾ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਅਤੇ ਘਰ ਬਣ ਰਿਹਾ ਹੈਗਾ ਵਾ, ਅਤੇ ਉਸ ਦੀ ਛੱਤ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਗਰੋ ਬੈਗ ਜਾਂ ਹੋਰ ਵੀ ਜਿਹੜੀ ਵੀ ਤਕਨੀਕ ਵਰਤੀ ਗਈ, ਅਸੀਂ ਸਬਜ਼ੀਆਂ ਘਰ ਉਗਾਵਾਂਗੇ। ਅਤੇ ਪਹਿਲਾਂ ਤੁਹਾਡੇ ਵਰਗੇ ਮਹਾਂਪੁਰਸ਼ਾਂ ਤੋਂ ਜਾਂ ਹੋਰ ਜਿੱਥੇ ਜਿੱਥੇ ਵੀ ਆਪਣਾ ਮਤਲਬ ਵਾਹ ਵਾਸਤਾ ਹੈਗਾ ਅਤੇ ਲਿਆ ਕੇ ਇਹੀ ਵਰਤਦੇ ਹਾਂ, ਅਤੇ ਮੰਡੀ ਵਾਲੀ ਸਬਜ਼ੀ ਨਹੀਂ ਅਸੀਂ ਵਰਤਦੇ।
ਹਾਂਜੀ ਬਿਲਕੁਲ, ਹਾਂਜੀ।
ਮੰਡੀ ਵਾਲੀ ਸਬਜ਼ੀ ਤੋਂ ਬਿਹਤਰ ਇਹ ਹੈਗਾ ਗਾ ਕਿ ਅਸੀਂ ਚਿੱਬੜ ਦੀ ਚਟਨੀ ਕੁੱਟ ਲਾਂਗੇ, ਧਨੀਏ ਦੀ ਚਟਨੀ ਕੁੱਟ ਲਾਂਗੇ, ਨਮਕ ਨਾਲ ਖਾ ਲਾਂਗੇ, ਪਰ ਮੰਡੀ ਵਾਲੀ ਸਬਜ਼ੀ ਨਹੀਂ ਖਾਂਦੇ। ਬਹੁਤ ਬਹੁਤ ਧੰਨਵਾਦ ਜੀ।